ਹੋ ਰਹੀ ਆ, ਤੁਸੀਂ ਐਂ ਆ ਸੁਣ ਲਓ। ਹੈਲੋ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
ਬਾਬੇ ਲੱਖੇ ਦਾ ਫੋਨ ਆਇਆ ਸੀ।
ਹਾਂਜੀ।
ਉਹੀ ਗੱਲ ਹੁਣ ਉਹਨਾਂ ਨੂੰ ਐ ਆ ਵੀ ਪੁੱਛੋ ਕੀ ਗੱਲ ਕਹਿੰਦਾ ਮਹਿਰੋਂ।
ਹਾਂਜੀ।
ਵੀ ਕਾਹਤੋਂ ਬਾਬਾ ਨੰਦ ਸਿੰਘ ਦੇ ਘਰ ਦੀ ਬਦਨਾਮੀ ਹੋਊਗੀ।
ਨਹੀਂ, ਬਾਬਾ ਨੰਦ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ।
ਹਾਂ ਹਾਂ।
ਉਹ ਇਹਨਾਂ ਨੇ ਕੀਤੀ ਆ।
ਉਹ ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ, ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਹੈ।
ਹਾਂਜੀ।
ਹੁਣ ਇਹਦਾ ਕੋਈ ਹੱਲ ਨਹੀਂ ਹੈ?
ਮੈਂ ਤੋਂ ਇਸ ਟਾਈਮ
ਹੁਣ ਉਹ ਗੱਲ ਹੀ ਕਰਦਾ, ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਆ ਮਹਿਰੋਂ, ਵੀ ਗੱਲ ਤਾਂ ਕਰੋ ਉਹਨਾਂ ਨਾਲ।
ਜੀ, ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸਮਝੌਤਾ ਨਹੀਂ ਕਰਨਾ। ਨਾ ਆਪਾਂ ਬੈਠੀਏ, ਨਾ ਕੋਈ ਗੱਲਬਾਤ ਕਰੀਏ, ਨਾ ਸੁਣੀਏ, ਨਾ ਆਖੀਏ। ਤੇ ਮੈਨੂੰ
ਮਤਲਬ ਕਿ ਇਹਦਾ ਕੋਈ ਸਮਝੌਤਾ ਨਹੀਂ ਕਰਨਾ?
ਨਹੀਂ ਨਹੀਂ ਬਾਬਾ ਜੀ, ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦੋ ਵੀ ਉਹ ਕਹਿੰਦਾ ਵੀ ਜਦੋਂ ਮਹਿਰੋਂ ਵਾਲੇ ਦੇ ਸਾਹ ਮੁੱਕਣਗੇ, ਤੁਸੀਂ ਇਹ ਮਰ ਜੂਗਾ ਬੰਦਾ ਤੇ ਹੋ ਸਕਦਾ ਵੀ ਗੱਲ ਰੁਕ ਜੇ, ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ। ਹੁਣ ਆਡੀਓ ਤੁਸੀਂ ਸਾਰੀ ਸੁਣ ਹੀ ਲਈ ਆ, ਕੋਈ ਬਹੁਤੀ ਵੱਡੀ ਆਡੀਓ ਨਹੀਂ ਹੈ। ਹਾਲਾਂਕਿ ਇਹ ਇੱਕ ਨਹੀਂ ਹੈ, ਬਥੇਰੀਆਂ ਸਾਡੇ ਕੋਲੇ ਗੱਲਾਂ ਬਾਤਾਂ ਹੈਗੀਆਂ, ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਹਜੇ ਮੁੱਦਾ ਬਾਬੇ ਲੱਖੇ ਦਾ ਹੀ ਚੱਲਦਾ। ਤੇ ਇਹ ਮੀਡੀਆ ਦਾ ਸਵਾਲ ਆ ਜਿਹੜਾ, ਜਿਵੇਂ ਤੁਸੀਂ ਪਹਿਲੋਂ ਇਹਨਾਂ ਦੀਆਂ ਇੰਟਰਵਿਊਆਂ ਜਿਹੀਆਂ ਕਰਦੇ ਸੀ ਨਾ, ਜੋਨੀ ਵਰਗਿਆਂ ਦੀਆਂ, ਕਦੇ ਹੋਰ ਦੀ ਕਰ ਲਈ ਕਿਸੇ ਦੀ, ਵੀ ਆਹ ਕੀ ਹੋ ਗਿਆ। ਹੁਣ ਬੇਨਤੀ ਆ ਵੀ ਇਹਦੀ ਇੰਟਰਵਿਊ ਕਰਿਓ। ਸਵਾਲ ਤੁਹਾਨੂੰ ਮੈਂ ਦੱਸ ਦਿੰਨਾ। ਸਵਾਲ ਇਹ ਆ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਫੋਨ ਕਿਉਂ ਲਾਇਆ? ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕਿਉਂ ਕਿਹਾ ਬਾਬੇ ਲੱਖੇ ਦਾ ਫੋਨ ਆਇਆ ਤੇ ਉਹ ਕਹਿੰਦੇ ਵੀ ਆਪਾਂ ਇਹ ਕੰਮ ਨਾ ਕਰੀਏ ਤੇ ਵੀ ਨਿਬੇੜਨਾ ਦੱਸੋ ਕਿਵੇਂ ਆ? ਨਿਬੇੜਨਾ ਕੀ ਹੁੰਦਾ? ਗੁਰੂ ਘਰਾਂ ਦੇ ਵਿੱਚ ਬੱਚਿਆਂ ਦੇ ਬਲਾਤਕਾਰ ਹੋ ਗਏ, ਬੱਚੀਆਂ ਦੇ ਬਲਾਤਕਾਰ ਹੋ ਗਏ, ਉਹ ਸੰਗਤ ਨੂੰ ਨਾ ਦੱਸੀਏ ਤੇ ਆਪਾਂ ਬਹਿ ਕੇ ਨਿਬੇੜ ਲਈਏ? ਨਿਬੇੜਨਾ ਕੀ ਹੁੰਦਾ ਬਾਬਾ ਜੋਨੀ? ਬਾਬੇ ਲੱਖੇ ਨੂੰ ਪੁੱਛੋ ਮਾੜਾ ਜਿਹਾ, ਨਿਬੇੜਨਾ ਕੀ ਹੁੰਦਾ, ਕਿਵੇਂ ਨਿਬੇੜਨਾ ਤੁਹਾਨੂੰ। ਇਹਨਾਂ ਨੂੰ ਪੁੱਛੋ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਫੋਨ ਕਿਉਂ ਲਾਇਆ ਸੀ, ਕੀ ਨਿਬੇੜਨਾ ਸੀ, ਬਾਬੇ ਲੱਖੇ ਨੇ ਤੁਹਾਨੂੰ ਕੀ ਗੱਲਬਾਤ ਆਖੀ ਸੀ। ਫੇਰ ਤੁਸੀਂ ਕਹਿੰਦੇ ਬਾਬਾ ਨੰਦ ਸਿੰਘ ਦੇ ਘਰ ਦੀ ਬਦਨਾਮੀ ਹੁੰਦੀ ਆ ਤੇ ਮੈਂ ਇਹ ਗੱਲ ਆਖੀ ਆ ਰਿਕਾਰਡਿੰਗ ਦੇ ਵਿੱਚ, ਮੈਂ ਨਹੀਂ ਕਰ ਰਿਹਾ, ਤੁਸੀਂ ਕਰ ਰਹੇ ਆ। ਤੇ ਬਾਬਾ ਜੋਨੀ, ਤੁਸੀਂ ਆਪਦੇ ਮੂੰਹੋਂ ਇਹ ਗੱਲਬਾਤ ਆਖੀ ਆ, ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ, ਮੈਂ ਤੁਹਾਡੇ ਨਾਲ ਸਹਿਮਤ ਆ। ਬਾਬਾ ਜੋਨੀ, ਸੰਗਤ ਨੂੰ ਦੱਸੋ ਫਿਰ ਉਹ ਕਿਹੜੀਆਂ ਕਰਤੂਤਾਂ। ਜੇ ਉਹ ਕੋਈ ਕਰਤੂਤ ਨਹੀਂ ਤੇ ਫਿਰ ਸੰਗਤ ਨੂੰ ਦੱਸੋ ਤੁਸੀਂ ਸਾਡੇ ਨਾਲ ਕਿਹੜੀ ਗੱਲ ਨਾਲ ਸਹਿਮਤ ਆ। ਸਾਡੀਆਂ ਤਾਂ ਗੱਲਾਂ ਇਹੀ ਆ ਜਿਹੜੀਆਂ ਅਸੀਂ ਕੱਲ੍ਹ ਦੀਆਂ ਕਰੀ ਜਾਂਦੇ, ਪਰਸੋਂ ਦੀਆਂ। ਰੇਪ ਹੋਏ ਆ ਜੀ, ਕਤਲ ਹੋਏ ਆ ਜੀ, ਡਰੱਗ ਮਾਫੀਆ ਦੇ ਨਾਲ ਲਿੰਕ ਰਹੇ ਆ ਜੀ ਬਾਬਿਆਂ ਦੇ, RSS ਦੇ ਬੰਦੇ ਆ ਜੀ, ਇਹ ਪ੍ਰੂਫ ਦਿੱਤੇ ਹੋਏ ਆ।
ਹੁਣ ਨਾਨਕਸਰੀਏ ਸਾਡੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਆਪਸ ਦੇ ਵਿੱਚ ਹੀ ਨਿਬੇੜੋ ਤੁਸੀਂ। ਜਿੱਥੇ ਤੁਸੀਂ ਬੈਠੇ ਆ, ਸੰਗਤ ਦੇ ਪੈਸੇ ਨਾਲ ਬਣੇ ਹੋਏ ਸਥਾਨ ਨੇ। ਤੁਹਾਡੇ ਖਜ਼ਾਨਿਆਂ 'ਚ ਪਿਆ ਹੋਇਆ, ਤੁਹਾਡੇ ਬੈਂਕ ਖਾਤਿਆਂ 'ਚ ਪਏ ਹੋਏ ਆ ਲੋਕਾਂ ਦਾ ਪੈਸਾ। ਤੇ ਮੈਂ ਲਿਖ ਕੇ ਵੀ ਪਾਇਆ ਸੀ, ਮੇਰੇ ਵੱਲੋਂ ਨਾਨਕਸਰੀਆਂ ਦੇ ਨਾਲ ਰਾਜੀਨਾਮਾ, ਸ੍ਰੀ ਅਕਾਲ ਤਖਤ ਸਾਹਿਬ ਜਾ ਕੇ 1984 ਦੇ ਵਿੱਚ ਜਿੰਨੇ ਸਿੱਖ ਪਰਿਵਾਰ ਸ਼ਹੀਦ ਹੋਏ ਨੇ, ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਕੱਲੇ ਕੱਲੇ ਪਰਿਵਾਰ ਨੂੰ 5-5 ਲੱਖ ਰੁਪਈਆ ਸੇਵਾ ਦਿਓ। 1984 ਵਿੱਚ ਜਿੰਨੇ ਵੀ ਧਰਮੀ ਫੌਜੀ ਸ਼ਹੀਦ ਹੋਏ ਨੇ ਜਾਂ ਆਪਣੀਆਂ ਡਿਊਟੀਆਂ ਛੱਡ ਕੇ ਆਏ ਨੇ, ਉਸ ਧਰਮੀ ਫੌਜੀਆਂ ਦੇ ਪਰਿਵਾਰਾਂ ਨੂੰ ਨਗਦ 5-5 ਲੱਖ ਰੁਪਈਆ ਇੱਕ ਇੱਕ ਪਰਿਵਾਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਦਿਓ। ਐਂ ਨਿਬੜੂਗੀ ਇਹ, ਐਂ ਉਵੇਂ ਨਹੀਂ ਨਿਬੜਨੀ। ਇਹ ਭੋਰਿਆਂ 'ਚ ਬਹਿ ਬਹਿ ਕੇ ਨਹੀਂ ਨਿਬੜਨੀਆਂ, ਇਹ ਨਿਕਲਣਾ ਪੈਣਾ। ਕਿੰਨਾ ਕੁ ਟਾਈਮ ਬੰਕਰ ਬੁੰਕਰ ਜੇ ਲਵਾਈ ਬੈਠੇ ਰਹੋਗੇ ਤੁਸੀਂ ਅੰਦਰ? ਬਾਬੇ ਲੱਖੇ ਨੇ ਇਹ ਗੱਲ ਆਖੀ ਸੀ ਨਾ, ਬਾਬਾ ਜੋਨੀ ਤੂੰ ਮੈਨੂੰ ਕਹੀ ਸੀ ਵੀ ਬਾਬਾ ਲੱਖਾ ਕਹਿੰਦਾ ਵੀ ਕੋਈ ਨਾ ਫਿਰ ਮਹਿਰੋਂ ਵਾਲੇ ਨੂੰ ਕਹੇ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਤੇ ਲੱਖਿਆ, ਵਾਹਣ ਇੱਕੋ ਜਿਹੇ ਹੋ ਸਕਦੇ ਆ, ਪਰ ਗਧੇ ਘੋੜੇ 'ਚ ਫਰਕ ਹੁੰਦਾ, ਭੱਜਣ ਵਾਲੇ 'ਚ ਫਰਕ ਹੁੰਦਾ। ਠੀਕ ਆ, ਇਸ ਕਰਕੇ ਚੱਲ ਫਿਰ ਵਾਹਣ ਇੱਕੋ ਜਿਹੇ ਆ, ਚਲੋ ਭੱਜ ਗਏ ਫਿਰ ਆਪਾਂ। ਠੀਕ ਆ, ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।